ਭਾਬੀ ਜੀ।
ਕਿੱਥੇ ਗਈ?
ਲੈ ਆਈ ਰਸੋਈ ਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਬੈਠੋ।
ਹੋਰ ਸੁਣਾਓ?
ਹਾਂ, ਵਧੀਆ, ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ, ਬਹਿ ਜਾਓ ਇੱਥੇ ਆ ਜਾਓ।
ਚਲੋ, ਮੈਂ ਪਾਣੀ ਲੈ ਆਵਾਂ।
ਪਾਣੀ।
ਪਾਣੀ।
ਤੇ ਰਹਿਣ ਦੇ, ਇੰਨੀ ਖੇਚਲ ਕਰਨ ਦੀ ਕੀ ਲੋੜ ਈ, ਜੂਸ ਲੈ ਆਂਦਾ ਤੁਸੀਂ ਤੇ। ਕੋਈ ਕੰਮ ਨਹੀਂ ਕੀਤਾ ਵੀ, ਕਿੰਨਾ ਖਲਾਰਾ ਪਿਆ ਏ ਤੇ ਕਹਿੰਦੀ ਆ ਖੇਚਲ ਕੋਈ ਨਹੀਂ ਆ। ਹੈਂ?
ਖਲਾਰਾ ਬਹੁਤ ਪਿਆ ਵਾ, ਸਾਂਭਿਆ ਨਹੀਂ ਸਵੇਰ ਦਾ ਨੀ। ਦੱਸ ਕਦੋਂ ਦੀ ਉੱਠੀ ਹੋਏਗੀ ਤੇ ਹਾਲੇ ਤੱਕ ਖਲਾਰਾ ਹੀ ਨਹੀਂ ਸਾਂਭਿਆ ਗਿਆ ਇਹਦੇ ਕੋਲ।
ਪਤਾ ਨਹੀਂ ਕਰਨ ਕੀ ਡਈ ਆ। ਤੇ ਕਹਿੰਦੀ ਕੋਈ ਖੇਚਲ ਨਹੀਂ ਹੈ, ਹੱਦ ਹੋਈ ਇਹਦੀ ਪਈ।
ਨਾ। ਹੁਣ ਪਤਾ ਨਹੀਂ ਅੰਦਰ ਜਾ ਕੇ ਹੁਣ ਕੀ ਕਰਦੀ ਹੈ।
ਚਾਹ ਵੀ ਬਣਾ ਕੇ ਲਿਆਈ ਕਿ ਨਹੀਂ? ਜੂਸ ਲਿਆ ਕੇ ਆ, ਹਲਕਾ ਜਿਹਾ ਮੱਥੇ ਮਾਰਿਆ, ਤੂੰ ਕੋਈ ਵਧੀਆ ਮੰਗਾ, ਕੋਈ ਬਨਾਨਾ ਸ਼ੇਕ ਬਣਾ।
ਅਸੀਂ ਤੇ ਆਪਣੇ ਘਰ ਵਧੀਆ ਵਧੀਆ ਜੂਸ ਪੀਂਦੇ, ਕਿੱਦਾਂ ਦਾ ਲਿਆ ਕੇ ਪਿਆਉਂਦੇ ਆ।
ਐਵੇਂ ਇੱਥੇ ਆਉਂਦਾ ਕੋਈ ਫਾਇਦਾ ਤੇ ਹੈ ਨਹੀਂ, ਇੱਥੇ ਕੋਈ ਉਹੋ ਜਿਹੀ ਇੱਜ਼ਤ ਤੇ ਕਰਦੀ ਹੈ ਨਹੀਂ ਇਹ ਤੇ। ਆਓ ਵੇਖ ਨੀ, ਤੁਰੀ ਆਉਣ ਡਈ ਉਹ ਵੀ।
ਹਾਏ, ਗਰੀਬਣੀ ਜੀ ਕਿੱਥੋਂ ਆ ਗਈ?
ਆਹੋ, ਪਤਾ ਹੀ ਨਹੀਂ ਇਹਨੂੰ।
ਲੈ ਭੈਣਾਂ ਆਈਆਂ ਨੇ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ।
ਚੱਲ ਆ ਜਾ ਪੁੱਤ, ਇੱਥੇ ਬਹਿ ਜਾ।
ਤੇ ਕੋਈ ਜੁੱਤੀ ਚੱਜ ਸਵਾਦ ਦੀ ਕੁੜੀ ਨੂੰ ਪਾ ਲਿਆਉਂਦੀ।
ਦੀਦੀ, ਇਹੋ ਹੀ ਫਿਰ ਮੈਂ ਇਹੋ ਪਾ ਲਿਆਈ।
ਤੇ ਆਪਣੇ
ਗਰੀਬਣੀ ਜੀ ਤੇ ਹੈਗੀ ਆ।
ਆਪਣੇ ਕੱਪੜੇ ਵੇਖ।
ਹਾਂ, ਕੁੜੀ ਦਾ ਸਿਰ ਸੁਰ
ਝੋਲੇ ਜਿਹੇ ਚ ਪਾਇਆ ਈ ਓ?
ਇਹਦੇ ਚ ਏਦਾਂ ਹੀ ਸਮਾਨ ਸਮੂਨ ਜਿਹਾ ਹੀ ਥੋੜਾ ਬਹੁਤਾ।
ਤੇ ਪਰਸ ਲੈ ਆਉਂਦੀ ਹਾਂ ਦੱਸ।
ਪਰਸ ਲਵਾਂਗੇ, ਕੋਈ ਗੱਲ ਨਹੀਂ।
ਕੁੜੀ ਦਾ ਸਿਰ ਵੀ ਨਹੀਂ ਵਾਹਿਆ।
ਧੱਕੇ ਧੁੱਕੇ ਖਾਂਦੀ।
ਆ ਬੱਸੇ ਆਈ ਆਂ। ਪੀ ਲਿਆ ਚਾਹ ਪਾਣੀ ਤੁਸੀਂ?
ਅਸੀਂ ਤੇ ਠੰਡਾ ਪੀ ਲਿਆ।
ਅੱਛਾ ਅੱਛਾ, ਕਦੋਂ ਕੁ ਦੇ ਆਏ ਜੇ?
ਸਾਨੂੰ ਆਇਆਂ ਨੂੰ ਥੋੜਾ ਟਾਈਮ ਹੋ ਗਿਆ ਆਇਆਂ ਨੂੰ।
ਅੱਛਾ ਅੱਛਾ। ਇਹ ਮੈਨੂੰ ਕਹਿਣ ਡਈ ਚੱਲ ਬੱਸੇ ਤੂੰ ਹੋ ਆ ਜਾ ਕੇ, ਤੇ ਮੈਂ ਚੱਲ ਮੈਂ ਚੱਲ ਜਾਨੀ ਆ।
ਦਿਹਾੜੀ ਤੇ ਗਿਆ ਹੋਣਾ ਘਰ ਵਾਲਾ ਤੇਰਾ?
ਆਹੋ, ਦਿਹਾੜੀ ਤੇ ਗਏ ਨੇ।
ਠੀਕ ਆ।
ਬੱਸਾਂ ਧੱਕੇ ਧੁੱਕੇ ਖਾ ਕੇ ਆਉਣਾ ਬੜਾ ਔਖਾ ਲੱਗਦਾ।
ਆਹੋ, ਬੱਸਾਂ 'ਚ ਹੈ ਤੇ ਔਖਾ ਹੀ ਆ। ਚਲੋ ਕੋਈ ਨਹੀਂ, ਕਿਤੇ ਰੱਬ ਸਾਨੂੰ ਵੀ ਦੇਗਾ ਸਾਧਨ ਸੂਧਨ, ਫਿਰ ਆਇਆ ਕਰਾਂਗੇ।
ਕੱਪੜੇ ਚੰਗੇ ਪਾ ਕੇ ਆਇਆ ਕਰ।
ਨਹੀਂ ਤੇ ਵਧੀਆ ਦੀਦੀ ਸੂਟ।
ਜੇ ਮੇਰੇ ਸਹੁਰੇ ਇੱਥੇ ਆਏ ਹੁੰਦੇ ਤੇ ਉਹਨਾਂ ਤੇਰੀ ਕੀ ਇੱਜ਼ਤ ਬਣਦੀ। ਉਹਨਾਂ ਕਹਿਣਾ ਦੋ ਭੈਣਾਂ ਵੀ ਕਿੰਨੀਆਂ ਟੌਰ ਨਾਲ ਰਹਿੰਦੀਆਂ। ਤੇਰਾ ਹਾਲ ਵੇਖ ਕੇ ਤੇ ਫਿਰ ਸਾਨੂੰ ਵੀ ਗੱਲਾਂ ਹੁੰਦੀਆਂ ਭੈਣੇ।
ਨਹੀਂ, ਸੂਟ ਚੰਗਾ, ਸੂਟ ਨੂੰ ਕੀ ਹੋਇਆ ਵਾ? ਚੰਗਾ
ਘਰ ਦੀ ਚੱਪਲ ਪਾ ਕੇ ਆ ਗਈ, ਚੱਪਲ ਵਧੀਆ ਪਾ ਕੇ ਆਉਂਦੀ।
ਨਹੀਂ, ਮੈਂ ਹੁਣ ਜਿਹੀ ਲਈ 100 ਰੁਪਏ ਦੀ ਤੇ ਮੈਂ ਕਿਹਾ ਚੱਲ ਇਹੋ ਪਾ ਜਾਨੀ।
ਮੇਰੇ ਕੋਲ ਆਵੇਂਗੀ ਨਾ, ਫਿਰ ਮੈਂ ਤੈਨੂੰ ਸੂਟ ਦਊਂਗੀ ਦੋ, ਮੇਰੇ ਕੋਲ ਪਏ ਨੇ।
ਚੱਲ ਠੀਕ ਆ, ਆਵਾਂਗੀ ਮੈਂ।
ਨਾਲ ਜੁੱਤੀਆਂ ਵੀ ਦਊਂ, ਕੁੜੀ ਨੂੰ ਵੀ ਜੁੱਤੀ ਦਊਂਗੀ, ਮਾਵਾਂ ਧੀਆਂ ਦੀ ਜੁੱਤੀ ਇੱਕੋ ਜਿੱਕੀ ਹੈ ਤੁਹਾਡੀ।
ਚੱਲ ਕੋਈ ਨਹੀਂ।
ਕਿਤੇ ਇੰਨਾ ਨਹੀਂ ਹੈਗਾ ਵੀ ਮਾਸਾ ਮਤਲਬ ਟੌਰ ਸ਼ੌਰ ਕੱਢ ਕੇ ਆਈ, ਕੀ ਕਹਿਣਗੇ ਸਾਡੇ ਸਹੁਰੇ ਵੀ ਕਿਸ ਤਰ੍ਹਾਂ ਦੀ ਗਰੀਬਣੀ ਦੇ ਘਰ ਚ ਵਿਆਹੀ ਹੈ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਭੈਣਾ, ਕੀ ਹਾਲ ਆ?
ਵਧੀਆ ਵਧੀਆ। ਭਾਬੀ, ਠੰਡਾ ਹੈ ਨਹੀਂ? ਕੁੜੀ ਨੂੰ ਮਾਸਾ ਦੇ ਦੇਣਾ ਸੀ।
ਨਹੀਂ ਭੈਣਾ, ਠੰਡਾ ਮੁੱਕ ਗਿਆ।
ਚੱਲ ਕੋਈ ਗੱਲ ਨਹੀਂ, ਰਹਿਣ ਦੋ ਫਿਰ।
ਠੰਡਾ ਮੰਗਦੀ ਫਿਰਦੀ, ਦੱਸ ਘਰ ਕਿਹੜਾ ਠੰਡਾ ਪੀਂਦੀ, ਘਰ ਵੀ ਤੇ ਪਾਣੀ ਪੀਂਦੀ ਆ। ਆਹੋ। ਠੰਡਾ ਮੰਗਣ ਦੀ ਇੱਥੇ ਆਣ ਕੇ, ਦੱਸ। ਹਾਏ ਹਾਏ, ਨੀ ਆਹ ਸੂਟ ਕਿੰਨੀ ਵਾਰੀ ਤੂੰ ਪਾ ਕੇ ਆਈ ਆ, ਵੀ ਕੋਈ ਨਵਾਂ ਹੀ ਪਾ ਆਉਂਦੀ ਸੂਟ, ਦੱਸ।
ਦੀਦੀ, ਵਧੀਆ ਵਾ ਗਰਮੀਆਂ ਵਾਲਾ ਨਾ, ਤੇ ਨਾਲੇ
ਤੇ ਵੇਖ ਕਿੰਨਾ ਲੂਈ ਵਗੈਰਾ ਉੱਤੇ ਆਈ, ਵੇਖ ਕਿੰਨਾ ਖਰਾਬ ਹੋਇਆ ਵਾ।
ਚੱਲ ਕੋਈ ਗੱਲ
ਹੋਵੇਗਾ ਤੇ ਤਾਂ ਹੀ ਪਾ ਕੇ ਆਵੇਗੀ।
ਆਹੋ, ਮੈਂ ਤੇ ਗਰੀਬ ਜਿਹੇ ਘਰ ਵਿਆਹੀ ਆ ਤੇ ਲਾ ਪਾ ਵੀ ਲਿਆ ਕਰ ਕੁਛ।
ਆਹ ਨਹੀਂ, ਇਹ ਮੈਨੂੰ ਕਹਿਣ ਡੇ ਵੀ ਤੇ ਹੁਣ ਤੈਨੂੰ ਬਣਾ ਕੇ ਦਿੰਨਾ, ਦਿਹਾੜੀ ਦੇ ਪੈਸੇ ਮਿਲਦੇ ਤੇ।
ਨਵਾਂ ਹੀ ਸੂਟ ਸਵਾ ਕੇ ਪਾ ਆਉਂਦੀ, ਪੁਰਾਣੇ ਪਾਈ ਜਾਂਦੀ, ਦੱਸ। ਆਹੋ ਹੀ ਘਰ ਪਾਇਆ ਸੀ ਉਦਣ ਇਹਨੇ ਤੇ ਆਹੋ ਹੀ ਪਾ ਕੇ ਫੇਰ ਆ ਗਈ, ਦੱਸ।
ਨਹੀਂ, ਵਧੀਆ ਸੂਟ ਆ, ਬੜਾ ਵਧੀਆ ਕਢਾਈ ਵਾਲਾ ਸੂਟ ਆ।
ਖਰਾਬ ਹੋਇਆ ਵੈਸੇ। ਤੇ ਕੋਈ ਲਾ ਪਾ ਵੀ ਲਿਆ ਕਰ, ਕਿੱਡੀ ਸਿੰਪਲ ਜਿਹੀ ਬਣ ਕੇ ਆਉਣੀ ਆ ਤੂੰ, ਚੰਗੀ ਨਹੀਂ ਲੱਗਦੀ ਏਦਾਂ।
ਕਿਹਦਾ ਫੋਨ ਆਉਣ ਡਿਆ ਸੀ?
ਮੇਰੇ ਘਰ ਵਾਲੇ ਦਾ ਫੋਨ ਆਉਣ ਡਿਆ ਸੀ।
ਅੱਛਾ, ਫੋਨ ਨਵਾਂ ਲਿਆ ਵਾ?
ਆਹੋ, ਨਵਾਂ ਲਿਆ ਈ। ਤੇਰੇ ਕੋਲ ਤੇ ਸਿੰਪਲ ਹੀ ਹੋਣਾ ਨਾ ਫੋਨ, ਹਨਾ?
ਆ, ਮੇਰੇ ਕੋਲ ਤੇ ਨਹੀਂ ਹੈਗਾ ਇੰਨਾ ਕੋਈ, ਉੱਤੇ ਗੱਲਬਾਤ ਕਰ ਲਈਦੀ ਹੈ। ਤੁਸੀਂ ਰਹੋਗੇ?
ਨਹੀਂ, ਅਸੀਂ ਚੱਲ ਜਾਣਾ ਵਾ।
ਚੱਲ ਜਾਣਾ, ਇੱਥੇ ਏਸੀ ਦਾ ਹੈ ਨਹੀਂ ਨਾ ਫਿਰ ਅਰੇਂਜਮੈਂਟ ਹੈਗਾ ਲੱਗਾ।
ਨਹੀਂ, ਮੈਂ ਤੇ ਕੱਪੜੇ ਲੈ ਕੇ ਆਈ, ਮੈਂ ਕਹਿਣ ਡਈ ਹਾਂ ਰਵਾਂਗੀ ਚਾਰ ਦਿਨ, ਚੱਲ ਕੁੜੀ ਨੂੰ ਛੁੱਟੀਆਂ ਨੇ।
ਆਹੋ, ਨਾਲੇ ਰਹੀਂ, ਨਾਲੇ ਮੰਮੀ ਹੁਣਾਂ ਨਾਲ ਕੰਮ ਕਾਰ ਵੀ ਕਰਾਈਂ ਭਾਬੀ ਨਾਲ ਕੁਛ ਥੋੜਾ ਬਹੁਤਾ।
ਆਹੋ, ਤਾਂ ਹੀ ਮੈਂ ਕਿਹਾ।
ਕੀ ਲੈ ਕੇ ਆਂਦਾ ਈ ਝੋਲੇ 'ਚ?
ਕੱਪੜੇ ਨੇ।
ਅੱਛਾ, ਪਾਟੇ ਪੁਰਾਣੇ ਕੱਪੜੇ ਲੈ ਕੇ ਆਈ ਆ।
ਘਰ ਹੀ ਪਾਉਣੇ ਨੇ, ਇੱਥੇ ਕਿਹੜਾ ਮੈਂ ਕਿਤੇ ਹਨਾ ਵਿਆਹ ਜਾਣਾ ਵਾ।
ਆਹੋ, ਇਹ ਤੇ ਹੈ ਹੀ ਆ।
ਚੱਲ ਮੈਂ ਉਹਨਾਂ ਵਾਸਤੇ ਦੋ ਸੂਟ ਲਏ, ਮੈਂ ਉਹਨਾਂ ਨੂੰ ਦੇ ਹੀ ਦੇਵਾਂ। ਲੈ ਭੈਣਾ ਸੂਟ।
ਭਾਬੀ, ਸੂਟ ਤੇ ਬੜੇ ਸੋਹਣੇ ਨੇ।
ਤੇਰਾ ਜ਼ਿਆਦਾ ਹੀ ਸੋਹਣਾ ਈ ਥੋੜਾ।
ਭਾਬੀ, ਮੇਰੇ ਜੋਗਾ ਨੀ ਸੂਟ ਲਿਆਈ?
ਚੱਲ ਤੈਨੂੰ ਮੈਂ ਫੇਰ ਬਣਾ ਦਾਂਗੀ। ਮੈਂ ਹੁਣ ਦੋ ਹੀ ਲਏ, ਮੈਂ ਤੈਨੂੰ ਮੈਂ ਫੇਰ ਬਣਾ ਦਾਂਗੀ।
ਦੱਸ, ਮੈਂ ਮਾੜੀ ਹਾਂ? ਜੇ ਇਹਨਾਂ ਦੋਵਾਂ ਨੂੰ ਦੇ ਸਕਦੇ ਤੇ ਮੈਨੂੰ ਨੀ ਦੇ ਸਕਦੇ ਸੂਟ?
ਕਿੰਨਾ ਸੋਹਣਾ ਸੂਟ ਆ ਤੇਰਾ ਤੇ ਸਗੋਂ। ਮੇਰਾ ਥੋੜਾ ਜਿਹਾ ਰੰਗ ਫਿੱਕਾ ਪਰ ਸੋਹਣਾ ਆ।
ਸੋਹਣਾ ਆ, ਸੋਹਣੀ ਸੋਹਣੀ ਨਹੀਂ, ਹਾਂ।
ਹਾਂ।
ਕਾਸ਼ ਅੱਜ ਮੰਮੀ ਹੁੰਦੀ ਤੇ ਉਹਨੇ ਮੈਨੂੰ ਵੀ ਸੂਟ ਦੇਣੇ ਸੀ। ਭਾਬੀ ਵੇਖ ਲਾ ਇਹਨਾਂ ਤਗੜੀਆਂ ਨਾਲ ਕਿੰਨਾ ਕਰਦੀ ਹੈ ਤੇ ਮੈਨੂੰ ਮਾਤੜ ਨੂੰ ਵੇਖ ਲਾ ਕਦੇ ਵੀ ਕੁਛ ਨਹੀਂ ਦਿੱਤਾ ਹੈਗਾ। ਹੈਂ, ਤੇ ਜੇ ਮੈਂ ਵੀ ਤਗੜੀ ਹੁੰਦੀ, ਮੇਰੇ ਕੋਲ ਵੀ ਖੁੱਲੇ ਪੈਸੇ ਹੁੰਦੇ, ਤਾਂ ਅੱਜ ਭਾਬੀ ਨੇ ਮੇਰੇ ਨਾਲ ਵੀ ਇਹਨਾਂ ਵਾਂਗੂ ਵਿਵਹਾਰ ਕਰਨਾ ਸੀ। ਇਹਨਾਂ ਨੂੰ ਵੀ ਸੂਟ ਦਿੱਤੇ, ਮੈਨੂੰ ਵੀ ਨਾਲ ਹੀ ਉਹਨੇ ਦੇਣਾ।
ਰਮਨ, ਸਾਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਮੰਨਿਆ ਆਪਾਂ ਤਗੜੇ ਆ, ਪਰ ਸਾਡੀ ਹੈ ਛੋਟੀ ਭੈਣ ਹੀ ਆ ਨਾ।
ਆਹੋ, ਨਹੀਂ, ਏਦਾਂ ਨਹੀਂ ਕਰਨਾ ਚਾਹੀਦਾ ਵੀ। ਖੂਨ ਦਾ ਰਿਸ਼ਤਾ ਹੈ ਸਾਡਾ। ਏਦਾਂ ਕਰਦੇ ਆ ਕਿ ਆਹ ਜਿਹੜੇ ਕੱਪੜੇ ਆ ਉਹਨੂੰ ਦੇ ਦਿੰਦੇ ਆ।
ਜੇ ਅੱਜ ਮੰਮੀ ਹੁੰਦੀ ਤੇ ਉਹਦੇ ਨਾਲ ਸ਼ਾਇਦ ਇਸ ਤਰ੍ਹਾਂ ਹੀ ਕਰਦੀ ਤੇ ਆਪਾਂ ਕਿੰਨਾ ਮਾੜਾ ਕਰਨ ਡਏ ਆ।
ਤੇ ਸਾਨੂੰ ਫੇਰ ਹੋਣਾ ਸੀ ਪਛਤਾਵਾ ਕਿ ਸਾਡੀ ਮਾਂ ਨੇ ਸਾਨੂੰ ਨਹੀਂ ਦਿੱਤਾ, ਉਹਨੂੰ ਦਿੱਤਾ।
ਹਨਾ, ਉਹਦੇ ਦਿਲ ਤੇ ਕੀ ਬੀਤਦੀ। ਚੱਲ ਉੱਠ, ਅਸੀਂ ਇਹ ਸੂਟ ਉਹਨੂੰ ਆਪਣੀ ਭੈਣ ਨੂੰ ਦੇ ਕੇ ਖੁਸ਼ ਕਰਦੇ ਆ, ਹੈਂ। ਕਰਕੇ ਸਾਨੂੰ ਹੰਕਾਰ ਹੋ ਗਿਆ, ਸਾਨੂੰ ਮਾਫ ਕਰ ਦੇ।
ਕੋਈ ਗੱਲ ਨਹੀਂ ਦੀਦੀ, ਮਾਫੀ ਮੰਗਣ ਵਾਲੀ
ਤੇ ਆ ਤੂੰ ਸੂਟ ਰੱਖ ਲੈ ਮੇਰੀ ਭੈਣ।
ਨਹੀਂ, ਉਹਨੇ ਭਾਬੀ ਨੇ ਤੁਹਾਨੂੰ ਪਿਆਰ ਨਾਲ ਦਿੱਤੇ, ਮੈਂ ਨਹੀਂ ਲੈਣੇ ਹੈਗੇ।
ਨਹੀਂ, ਪਿਆਰ ਨਾਲ ਦਿੱਤੇ
ਤੇ ਹਾਂ, ਤੈਨੂੰ ਵੀ ਏਦਾਂ ਸੂਟ ਦੇ ਕੇ ਤੋਰਦੀ, ਲੈ ਫੜ ਆਪਣਾ ਸੂਟ ਤੇ ਸਾਨੂੰ ਮਾਫ ਕਰ ਦੇ। ਚੱਲ ਰਮਨ, ਆ ਜਾ।
ਮੇਰੇ ਕੋਲ ਗਲਤੀ ਹੋ ਗਈ। ਚੱਲ ਸੂਟ ਦਿੱਤੇ ਆ ਤੇ ਤੂੰ ਰੱਖ ਲਾ। ਕੋਈ ਨਹੀਂ, ਅੱਜ ਰਲ ਮਿਲ ਕੇ ਰਵਾਂਗੇ। ਕੋਈ ਨਹੀਂ, ਤੈਨੂੰ ਵੀ ਮੈਂ ਸੂਟ ਦਊਂਗੀ, ਚੱਲ।
ਕੋਈ ਗੱਲ ਨਹੀਂ ਭਾਬੀ, ਜੇ ਤੂੰ ਉਹਨਾਂ ਦੋਵਾਂ ਵਾਸਤੇ ਲੈ ਆਈ, ਮੇਰੇ ਨੂੰ ਵੀ ਬੜਾ ਹੀ ਚਾਅ ਚੜ੍ਹਨਾ।
ਨਹੀਂ, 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 ਕੋਈ ਨਹੀਂ, ਤੂੰ ਬਹਿ ਚੱਲ। ਚੱਲ ਤੂੰ ਰੱਖ।
ਮਨਦੀਪ, ਸਾਨੂੰ ਮਾਫ ਕਰ ਦੇ, ਸਾਨੂੰ ਪੈਸੇ ਦਾ ਬਹੁਤ ਹੰਕਾਰ ਸੀਗਾ।
ਕੋਈ ਗੱਲ ਨਹੀਂ ਦੀਦੀ, ਹੋ ਹੀ ਜਾਂਦਾ ਵਾਧਾ ਘਾਟਾ, ਕੋਈ ਗੱਲ ਨਹੀਂ।
ਹੁਣ ਗਾਂਹ ਤੋਂ ਅਸੀਂ ਏਦਾਂ ਨਹੀਂ ਕਰਦੇ, ਵਧੀਆ ਰਵਾਂਗੇ, ਪਿਆਰ ਦੇ ਨਾਲ ਰਵਾਂਗੇ, ਕਿਉਂਕਿ ਗਰੀਬੀ ਅਸੀਂ ਤੇਰੀ ਸਮਝ ਨਹੀਂ ਆਈ, ਹੁਣ ਸਾਨੂੰ ਸਮਝ ਆ ਚੁੱਕੀ ਹੈ ਤੇ
ਹਮੇਸ਼ਾ ਕਦੇ ਵੀ ਪੈਸੇ ਨਾਲ ਨਹੀਂ ਵਰਤਣਾ ਚਾਹੀਦਾ, ਕਿਉਂਕਿ ਭੈਣ ਭਰਾ ਜਿਹੜਾ ਦੁੱਖ ਵੇਲੇ ਸੁੱਖ ਵੇਲੇ ਕੰਮ ਆਉਂਦਾ, ਪੈਸਾ ਕਦੇ ਕੰਮ ਨਹੀਂ ਆਉਂਦਾ ਹੈਗਾ।
ਇਹੀ ਤੇ ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਇੰਨੀ ਪਛਾਣ ਹੀ ਨਹੀਂ ਇਸ ਗੱਲ ਦੀ ਆਈ। ਆਪਾਂ ਸਿਰਫ ਆਪਣੇ ਪੈਸੇ ਦੇ ਪਿੱਛੇ, ਗੱਡੀਆਂ ਦੇ ਪਿੱਛੇ, ਦੌਲਤ ਦੇ ਪਿੱਛੇ ਹੀ ਭੱਜਦੇ ਰਹੇ ਆ। ਪਰ ਸਾਨੂੰ ਅੱਜ ਪਤਾ ਲੱਗਾ ਕਿ ਭੈਣ ਭਰਾ ਵੀ ਬਹੁਤ ਸਾਥ ਦਿੰਦੇ ਨੇ ਦੁੱਖ ਸੁੱਖ ਵੇਲੇ। ਸਾਨੂੰ ਜ਼ਰੂਰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ।
ਚਲੋ ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਪਿੱਛੇ, ਹੁਣ ਅਸੀਂ ਅੱਜ ਤੋਂ ਬਾਅਦ ਰਲ ਮਿਲ ਕੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਵੀਡੀਓ ਅਸੀਂ ਬਣਾਈ ਆ ਅਮੀਰੀ ਤੇ ਤੇ ਗਰੀਬੀ ਤੇ, ਕਿਉਂਕਿ ਕਈ ਭੈਣ ਭਰਾ ਜਿਹੜੇ ਨੇ ਉਹ ਅਮੀਰ ਹੁੰਦੇ ਨੇ ਤੇ ਕਈ ਭੈਣ ਭਰਾ ਜਿਹੜੇ ਉਹ ਗਰੀਬ ਹੁੰਦੇ ਨੇ। ਤੇ ਕਦੇ ਵੀ ਸਾਨੂੰ ਜ਼ਿੰਦਗੀ ਦੇ ਵਿੱਚ ਨਾ ਹੰਕਾਰ ਨਹੀਂ ਕਰਨਾ ਚਾਹੀਦਾ। ਜੇ ਕੋਈ ਸਾਡਾ ਭੈਣ ਭਰਾ ਗਰੀਬ ਹੁੰਦਾ ਆ ਤੇ ਸਾਨੂੰ ਕਦੇ ਵੀ ਉਹਦੇ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ ਹੈਗਾ, ਉਹਦੇ ਨਾਲ ਪੂਰਾ ਪਿਆਰ ਰੱਖਣਾ ਚਾਹੀਦਾ। ਜੇ ਪਰਮਾਤਮਾ ਨੇ ਅੱਜ ਸਾਨੂੰ ਬਹੁਤ ਧਨ ਦੌਲਤ ਦਿੱਤੀ ਆ ਨਾ, ਇਹ ਕੋਈ ਸਾਡੇ ਚੰਗੇ ਕਰਮ ਹੀ ਹੁੰਦੇ ਨੇ। ਤੇ ਇਸ ਕਰਕੇ ਸਾਨੂੰ ਆਪਣੇ ਭੈਣ ਭਰਾ ਨਾਲ ਹਮੇਸ਼ਾ ਪਿਆਰ ਬਣਾ ਕੇ ਰੱਖਣਾ ਚਾਹੀਦਾ ਵਾ, ਭਾਵੇਂ ਉਹ ਅਮੀਰ ਹੋਏ, ਭਾਵੇਂ ਉਹ ਗਰੀਬ ਹੋਏ। ਇਸ ਕਰਕੇ ਅੱਜ ਦੀ ਸਾਡੀ ਜਿਹੜੀ ਵੀਡੀਓ ਇਹਦੇ ਨਾਲ ਰਿਲੇਟਡ ਹੈ।
ਉਮੀਦ ਕਰਦੇ ਆ ਤੁਹਾਨੂੰ ਸਾਰਿਆਂ ਨੂੰ ਵੀਡੀਓ ਸਾਡੀ ਪਸੰਦ ਵੀ ਆਏ। ਤੇ ਜੇ ਵੀਡੀਓ ਪਸੰਦ ਆਏ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਅੱਗੇ ਗਾਂਹ ਤੁਹਾਡੇ ਵਾਸਤੇ ਵੀਡੀਓ ਹੋਰ ਜਿਹੜੀ ਤੁਹਾਡੀ ਪਸੰਦ ਦੀ ਹੋਏ, ਉਸੇ ਹਿਸਾਬ ਨਾਲ ਬਣਾ ਕੇ ਤੁਹਾਡੇ ਲਾਗੇ ਵੀਡੀਓ ਜ਼ਰੂਰ ਲੈ ਕੇ ਆਵਾਂ ਤੁਹਾਡੇ ਕੋਲੋਂ। ਤੇ ਤਦ ਤੱਕ ਲਈ ਸਾਰਿਆਂ ਦਾ ਧੰਨਵਾਦ ਜੀ।